ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਵੀਡੀਓ ਦੇ ਵਿੱਚ ਆਪਾਂ ਪਿਆਜ਼ ਕੱਟਣ ਦੀ ਨਵੀਂ ਟਿਪਸ ਲੈ ਕੇ ਆਏ ਹਾਂ। ਅੱਜ ਆਪਾਂ ਪਿਆਜ਼ ਨੂੰ ਬਿਨਾਂ ਚਾਕੂ ਤੋਂ ਕੱਟਣ ਦੀ ਇੱਕ ਅਜਿਹੀ ਟਿਪਸ ਲੈ ਕੇ ਆਏ ਹਾਂ, ਜਿਸ ਦੇ ਨਾਲ ਨਾ ਤੇ ਆਪਣੇ ਅੱਖਾਂ ਦੇ ਵਿੱਚੋਂ ਪਾਣੀ ਆਏਗਾ ਤੇ ਨਾ ਹੀ ਹੱਥ ਕੱਟਣ ਦਾ ਖਤਰਾ ਰਹੇਗਾ। ਇਹ ਬਹੁਤ ਹੀ ਸੌਖੀ ਜਿਹੀ ਇੱਕ ਟਿਪਸ ਹੈ। ਇਸ ਦੇ ਲਈ ਇੱਥੇ ਆਪਾਂ ਇੱਕ ਪਿਆਜ਼ ਲਿਆ ਹੈ। ਪਿਆਜ਼ ਨੂੰ ਚੰਗੀ ਤਰ੍ਹਾਂ ਛਿੱਲ ਕੇ ਧੋ ਲਿਆ ਸੀ। ਹੁਣ ਪਿਆਜ਼ ਨੂੰ ਇਸ ਤਰ੍ਹਾਂ ਕੱਟ ਲਵਾਂਗੇ। ਪਿਆਜ਼ ਦੇ ਸਖਤ ਜਿਹੇ ਹਿੱਸੇ ਨੂੰ ਵੀ ਕੱਢ ਦੇਵਾਂਗੇ। ਕਈ ਵਾਰ ਆਪਾਂ ਪਿਆਜ਼ ਕੱਟਣੇ ਹੁੰਦੇ ਨੇ ਤੇ ਆਪਣੀਆਂ ਅੱਖਾਂ ਦੇ ਵਿੱਚੋਂ ਪਾਣੀ ਆਉਣ ਲੱਗ ਜਾਂਦਾ ਤੇ ਪਿਆਜ਼ ਬਰੀਕ ਵੀ ਨਹੀਂ ਹੁੰਦੇ। ਤਾਂ ਜੋ ਪਿਆਜ਼ ਨੂੰ ਆਪਾਂ ਬਹੁਤ ਹੀ ਸੌਖੇ ਤਰੀਕੇ ਦੇ ਨਾਲ ਕੱਟਣ ਦੀ ਟਿਪਸ ਲੈ ਕੇ ਆਏ ਹਾਂ। ਇਸ ਦੇ ਲਈ ਆਪਾਂ ਇੱਥੇ ਇੱਕ ਬੋਤਲ ਦਾ ਢੱਕਣ ਲਿਆ ਹੈ। ਇਸ ਤਰ੍ਹਾਂ ਬੋਤਲ ਦੇ ਢੱਕਣ ਦੇ ਨਾਲ ਪਿਆਜ਼ ਨੂੰ ਕੱਟ ਲਵਾਂਗੇ। ਬੋਤਲ ਦਾ ਢੱਕਣ ਥੋੜ੍ਹਾ ਜਿਹਾ ਤਿੱਖਾ ਹੋਣਾ ਚਾਹੀਦਾ ਹੈ, ਫਿਰ ਪਿਆਜ਼ ਚੰਗੀ ਤਰ੍ਹਾਂ ਕੱਟੇ ਜਾਣਗੇ। ਕਈ ਵਾਰ ਬੋਤਲਾਂ 'ਤੇ ਰਬੜ ਦਾ ਢੱਕਣ ਹੁੰਦਾ ਹੈ, ਉਹ ਵਾਲਾ ਢੱਕਣ ਨਹੀਂ ਲਵਾਂਗੇ, ਵਾਲੇ ਢੱਕਣ ਲਵਾਂਗੇ। ਇਸ ਤਰੀਕੇ ਨਾਲ ਆਪਾਂ ਤਾਂ ਪਿਆਜ਼ ਕੱਟ ਹੀ ਸਕਦੇ ਹਾਂ, ਬੱਚੇ ਵੀ ਕੱਟ ਲੈਣਗੇ ਆਸਾਨੀ ਦੇ ਨਾਲ, ਉਹ ਵੀ ਬਿਨਾਂ ਅੱਖਾਂ ਦੇ ਵਿੱਚ ਪਾਣੀ ਆਏ ਤੋਂ। ਪਿਆਜ਼ ਦੀ ਜ਼ਰੂਰਤ ਤਾਂ ਆਪਾਂ ਨੂੰ ਹਰ ਇੱਕ ਚੀਜ਼ ਦੇ ਵਿੱਚ ਹੁੰਦੀ ਹੀ ਹੈ, ਸਲਾਦ ਦੇ ਵਿੱਚ ਵੀ ਤੇ ਸਬਜ਼ੀ ਦੇ ਲਈ ਵੀ। ਤਾਂ ਆਪਾਂ ਇਸ ਤਰੀਕੇ ਦੇ ਨਾਲ ਕੱਟ ਸਕਦੇ ਹਾਂ ਪਿਆਜ਼ ਨੂੰ। ਵੀਡੀਓ ਵਧੀਆ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ ਤੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਜੀ। ਅਸੀਂ ਰੋਜ਼ ਆਪਣੇ ਚੈਨਲ ਤੇ ਨਵੀਂ ਨਵੀਂ ਵੀਡੀਓਜ਼ ਲੈ ਕੇ ਆਉਂਦੇ ਰਹਿੰਦੇ ਹਾਂ। ਇਸ ਤਰੀਕੇ ਦੀਆਂ ਹੋਰ ਵੀਡੀਓ ਦੇਖਣ ਦੇ ਲਈ ਤੁਸੀਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰ ਸਕਦੇ ਹੋ। ਇਸ ਤਰ੍ਹਾਂ ਬਹੁਤ ਹੀ ਵਧੀਆ ਪਿਆਜ਼ ਕੱਟ ਕੇ ਤਿਆਰ ਹੋਣਗੇ, ਉਹ ਵੀ ਬਿਨਾਂ ਚਾਕੂ ਤੋਂ। ਇਸ ਤਰ੍ਹਾਂ ਮਿੰਟਾਂ ਦਾ ਕੰਮ ਸਕਿੰਟਾਂ ਵਿੱਚ ਹੋ ਜਾਵੇਗਾ। ਇਸ ਤਰ੍ਹਾਂ ਅੱਖਾਂ ਦੇ ਵਿੱਚ ਜਲਨ ਵੀ ਨਹੀਂ ਹੋਏਗੀ ਤੇ ਕੰਮ ਵੀ ਹੋ ਜਾਏਗਾ। ਵੀਡੀਓ ਚੰਗੀ ਲੱਗੇ ਤਾਂ ਵੀਡੀਓ ਨੂੰ ਲਾਈਕ ਸ਼ੇਅਰ ਕਰਿਓ। ਪਿਆਜ਼ ਕੱਟਣਾ ਆਪਾਂ ਨੂੰ ਥੋੜ੍ਹਾ ਜਿਹਾ ਔਖਾ ਲੱਗਦਾ ਤਾਂ ਆਪਾਂ ਇਸ ਤਰ੍ਹਾਂ ਪਿਆਜ਼ ਨੂੰ ਕੱਟ ਸਕਦੇ ਹਾਂ। ਵੀਡੀਓ ਵਧੀਆ ਲੱਗੇ ਤਾਂ ਲਾਈਕ ਸ਼ੇਅਰ ਕਰਿਓ। ਵੀਡੀਓ ਦੇਖਣ ਦੇ ਲਈ ਧੰਨਵਾਦ।